Hamdard TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਗੁਰਪਿਆਰ ਸਿੰਘ ਹਾਜ਼ਰ ਹੋਇਆ ਪੰਜਾਬ ਦੀਆਂ ਅਹਿਮ ਖਬਰਾਂ ਨੂੰ ਲੈ ਕੇ। ਆਓ ਰੁਖ ਕਰਦੇ ਹਾਂ ਪੰਜਾਬ ਦੀਆਂ ਖਾਸ ਖਬਰਾਂ ਵੱਲ। ਚਬਰ ਸਾਹਿਬ ਮਾਮਲੇ ਨੂੰ ਲੈ ਕੇ ਗੋਬਿੰਦ ਸਿੰਘ ਸੰਧੂ ਸ੍ਰੀ ਅਕਾਲ ਤਖਤ ਸਾਹਿਬ ਹੋਏ ਪੇਸ਼। ਕਿਹਾ, ਮੇਰੇ ਤੋਂ ਹੋਈ ਗਲਤੀ, ਆਗੂਆਂ ਤੇ ਸਿੱਖ ਸੰਗਤ ਤੋਂ ਮੰਗਦਾ ਮਾਫੀ। Majithia ਦੀ ਜ਼ਮਾਨਤ ਉੱਤੇ Harjinder Dhami ਦਾ ਵੱਡਾ ਬਿਆਨ, ਸੁਪਰੀਮ ਕੋਰਟ ਦੇ ਫੈਸਲੇ ਦਾ ਕੀਤਾ ਸਵਾਗਤ। ਅਭੀਉਦੇ ਪ੍ਰਤਾਪ ਦੀ ਦਸਤਾਰਬੰਦੀ ਸਮਾਗਮ 'ਚ ਪਹੁੰਚੇ ਪੰਜਾਬ ਵਿਧਾਨ ਸਭਾ ਦੇ ਸਪੀਕਰ, ਵੱਖ-ਵੱਖ ਸਿਆਸੀ ਆਗੂਆਂ ਨੇ ਕੀਤੀ ਸਮਾਗਮ 'ਚ ਸ਼ਿਰਕਤ। Canada ਤੋਂ ਆਈ 81 ਸਾਲਾ ਜਗਪਾਲ ਕੌਰ ਦਾ ਬੇਰਹਿਮੀ ਨਾਲ ਕਤਲ। ਅਕਤੂਬਰ 2025 'ਚ Canada ਤੋਂ ਭਾਰਤ ਆਈ ਸੀ ਮ੍ਰਿਤਕਾ। ਵਿਆਹ ਦੀਆਂ ਖੁਸ਼ੀਆਂ ਬਦਲੀਆਂ ਮਾਤਮ 'ਚ, ਵਿਆਹ 'ਚ ਚੱਲੀ ਗੋਲੀ, ਇੱਕ ਦੀ ਹੋਈ ਮੌਤ। ਅੰਮ੍ਰਿਤਸਰ 'ਚ ਹਾਲ ਹੀ 'ਚ ਸਾਹਮਣੇ ਆਏ ਵਿਵਾਦ ਨੂੰ ਲੈ ਕੇ ਸੰਬੰਧਿਤ ਨੌਜਵਾਨ ਵੱਲੋਂ ਖੁੱਲ੍ਹ ਕੇ ਆਪਣੀ ਗਲਤੀ ਕਬੂਲ ਕਰਦਿਆਂ ਸਿੱਖ ਸੰਗਤ ਅਤੇ ਪਾਰਟੀ ਦੇ ਸਿੰਘਾਂ ਅਤੇ ਲੀਡਰਸ਼ਿਪ ਤੋਂ ਮਾਫੀ ਮੰਗੀ ਗਈ ਹੈ। ਉਹਨਾਂ ਨੇ ਕਿਹਾ ਕਿ ਜੇ ਸਮੇਂ ਉੱਤੇ ਸਲਾਹ ਕੀਤੀ ਹੁੰਦੀ, ਖਾਸ ਕਰਕੇ ਸੁਰਜੀਤ ਸਿੰਘ ਮਾਨ ਨਾਲ ਵਿਚਾਰ ਵਟਾਂਦਰਾ ਹੋ ਜਾਂਦਾ, ਤਾਂ ਅੱਜ ਇਹ ਦਿਨ ਦੇਖਣ ਨੂੰ ਨਾ ਮਿਲਦਾ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਮਾਤਾ-ਪਿਤਾ ਕੋਲ ਸਿੱਖ ਰਵਾਇਤਾਂ ਅਤੇ ਮਰਿਆਦਾ ਬਾਰੇ ਡੂੰਘੀ ਜਾਣਕਾਰੀ ਰਹੀ ਹੈ ਅਤੇ ਉਹ ਖੁਦ ਵੀ ਇਹਨਾਂ ਕਦਰਾਂ ਕੀਮਤਾਂ ਦਾ ਸਦਾ ਆਦਰ ਕਰਦੇ ਨੇ। ਬਿਆਨ ਵਿੱਚ ਉਹਨਾਂ ਨੇ ਸਾਫ਼ ਕੀਤਾ ਹੈ ਕਿ ਇਸ ਪੂਰੇ ਮਾਮਲੇ ਵਿੱਚ ਕਿਸੇ ਤਰ੍ਹਾਂ ਦੀ ਪੂਰਬ ਸਲਾਹ ਨਹੀਂ ਲਈ, ਜਿਸ ਕਰਕੇ ਗਲਤਫਹਿਮੀ ਪੈਦਾ ਹੋਈ। ਉਹਨਾਂ ਕਿਹਾ ਕਿ ਇਸ ਸਮੇਂ ਪਾਰਟੀ ਦੇ ਕਈ ਆਗੂ ਅਤੇ ਸਾਥੀ ਉਹਨਾਂ ਨਾਲ ਨਾਰਾਜ਼ ਹਨ, ਜੋ ਕਿ ਵਾਜਬ ਹੈ, ਅਤੇ ਉਹ ਸਾਰਿਆਂ ਤੋਂ ਦਿਲੋਂ ਮਾਫੀ ਮੰਗਦੇ ਨੇ। ਉਹਨਾਂ ਨੇ ਆਖਿਆ ਕਿ ਗੁਰੂ ਮਹਾਰਾਜ ਬਖਸ਼ਣਹਾਰ ਨੇ ਅਤੇ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਸੱਚੀ ਨੀਅਤ ਦੇ ਨਾਲ ਕੀਤੀ ਮਾਫੀ ਕਬੂਲ ਕੀਤੀ ਜਾਵੇਗੀ। ਗੋਬਿੰਦ ਸਿੰਘ ਨੇ ਸਪਸ਼ਟ ਕੀਤਾ ਕਿ ਗੁਰੂ ਮਰਿਆਦਾ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਜ਼ਮਤ ਅਤੇ ਸ਼ਾਨ ਨੂੰ ਠੇਸ ਪਹੁੰਚਾਉਣ ਦਾ ਉਹਨਾਂ ਦਾ ਕੋਈ ਵੀ ਇਰਾਦਾ ਨਹੀਂ ਸੀ। ਉਹਨਾਂ ਦੱਸਿਆ ਕਿ ਜਿਸ ਸਮੇਂ ਦੀ ਗੱਲ ਕੀਤੀ ਜਾ ਰਹੀ ਹੈ, ਉਸ ਰਾਤ ਦੀ ਬਰਾਤ ਦੌਰਾਨ ਗੁਰੂ ਮਹਾਰਾਜ ਸਾਹਿਬ ਬਿਰਾਜਮਾਨ ਨਹੀਂ ਸਨ। ਇਸ ਸੰਬੰਧੀ ਸਾਰੀਆਂ ਵੀਡੀਓਜ਼ ਅਤੇ ਫੋਟੋਆਂ ਮੀਡੀਆ ਦੇ ਸਾਹਮਣੇ ਰੱਖੀਆਂ ਜਾਣਗੀਆਂ ਤਾਂ ਜੋ ਕਿਸੇ ਵੀ ਕਿਸਮ ਦਾ ਸੰਦੇਹ ਨਾ ਰਹੇ। ਉਹਨਾਂ ਇਹ ਵੀ ਕਿਹਾ ਕਿ ਮਾਮਲੇ 'ਚ ਜ਼ੋਰ ਦੀ ਵਰਤੋਂ ਕੀਤੀ ਹੋਈ ਸੀ, ਪਰ ਚੋਰ ਸਾਹਿਬ ਜਾਂ ਛੱਤਰ ਸਾਹਿਬ ਵਰਗੇ ਪਵਿੱਤਰ ਸ਼ਬਦਾਂ ਦਾ ਗਲਤ ਵਿਆਖਿਆ ਕਰਨਾ ਠੀਕ ਨਹੀਂ। ਉਹਨਾਂ ਨੇ ਦੁਹਰਾਇਆ ਕਿ ਗੁਰੂ ਸਾਹਿਬ ਦੀ ਕਿਸੇ ਵੀ ਦਰਬਾਰ ਵਿੱਚ ਅਦਬ ਅਤੇ ਮਰਿਆਦਾ ਸਦਾ ਸਰਵਉੱਚ ਰਹੀ ਹੈ। ਅੰਤ ਵਿੱਚ ਉਹਨਾਂ ਕਿਹਾ ਕਿ ਇਹ ਗਲਤੀ ਉਹਨਾਂ ਲਈ ਇੱਕ ਸਿਖਲਾਈ ਹੈ ਅਤੇ ਭਵਿੱਖ 'ਚ ਹਰ ਫੈਸਲਾ ਪੂਰੀ ਸਲਾਹ ਮਸ਼ਵਰਾ ਅਤੇ ਮਰਿਆਦਾ ਅਨੁਸਾਰ ਹੀ ਕੀਤਾ ਜਾਵੇਗਾ। ਸੁਣੋ ਕੀ ਕਹਿਣਾ ਹੈ ਨੌਜਵਾਨ ਸਿੱਖ ਆਗੂ ਦਾ।
ਅਸੀਂ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ੍ਹ ਸ਼ਾਮ ਨੂੰ ਵਿਆਹ ਸਾਰਾ ਨਿਬੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਸਕੱਤਰੇਤ, ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ। ਇੱਥੇ ਅਸੀਂ ਆਪ ਦੀ ਮਾਫੀ ਦਰਜ ਕੀਤੀ ਹੈ। ਮਾਫੀ ਸਾਰੇ ਸਿੱਖ ਕੌਮ ਅੱਗੇ, ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ, ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ, ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ। ਇਸ ਦੀ ਖਾਸ ਕਰ ਮੈਂ ਬਾਰ-ਬਾਰ ਮਾਫੀ ਮੰਗੂੰਗਾ। ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ। ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਿਕਾਰ ਨਾਲ ਮਹਾਰਾਜ ਦੇ ਹਜ਼ੂਰੀ 'ਚ ਮੇਰੀਆਂ ਲਾਵਾਂ ਹੋਈਆਂ, ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ। ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ, ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ, ਮੇਰੇ ਪਰਿਵਾਰ ਦੀ ਰਵਾਇਤਾਂ ਅਨੁਸਾਰ ਜੋ ਪੁਰਾਤਨ ਸਮੇਂ 'ਚ ਮੇਰੇ ਪੁਰਖਿਆਂ ਦੀ ਰਵਾਇਤਾਂ ਚੱਲਦੀ ਆ ਰਹੀ ਸੀ, ਮੇਰੇ ਦਾਦਿਆਂ ਦੀ, ਪੜਦਾਦਿਆਂ ਦੀ, ਉਹਨੂੰ ਅਸੀਂ ਫੋਲੋ ਕੀਤਾ ਸੀਗਾ। ਨਹੀਂ ਤਾਂ ਮੈਂ ਕਾਹਨੂੰ ਇਹ ਕੰਮ ਕਰਨਾ ਸੀਗਾ। ਮੇਰਾ ਕੋਈ ਇਹੋ ਜਿਹਾ ਕੋਈ ਸ਼ੌਂਕ ਨਹੀਂ ਸੀਗਾ ਕਿ ਇਹੋ ਜਿਹੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਠੇਸ ਪਹੁੰਚੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਾਬਕਾ ਕੈਬਨਿਟ ਮੰਤਰੀ ਅਤੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਆਗੂ ਬਿਕਰਮ ਸਿੰਘ Majithia ਨੂੰ ਜ਼ਮਾਨਤ ਦੇਣ ਦੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਨੇ ਇਸ ਨੂੰ ਨਿਆਂਪਾਲਿਕਾ ਦੀ ਨਿਰਪੱਖਤਾ ਅਤੇ ਆਜ਼ਾਦੀ ਨੂੰ ਮਜ਼ਬੂਤ ਕਰਨ ਵਾਲਾ ਫੈਸਲਾ ਦੱਸਿਆ। ਐਡਵੋਕੇਟ ਧਾਮੀ ਨੇ ਕਿਹਾ ਹੈ ਕਿ ਸਮਾਜ ਨੂੰ ਹਮੇਸ਼ਾ ਭਾਰਤੀ ਨਿਆਂਪਾਲਿਕਾ 'ਚ ਵਿਸ਼ਵਾਸ ਰਿਹਾ ਹੈ ਅਤੇ ਹਰ ਵਿਅਕਤੀ ਅਦਾਲਤਾਂ ਤੋਂ ਇਨਸਾਫ ਦੀ ਉਮੀਦ ਕਰਦਾ ਹੈ। ਉਹਨਾਂ ਕਿਹਾ ਕਿ Majithia ਨੂੰ ਜ਼ਮਾਨਤ ਦੇਣ ਦਾ ਸੁਪਰੀਮ ਕੋਰਟ ਦਾ ਫੈਸਲਾ ਸਾਬਤ ਕਰਦਾ ਹੈ ਕਿ ਦੇਸ਼ ਦੀ ਨਿਆਂਪਾਲਿਕਾ ਨਿਰਪੱਖ ਅਤੇ ਸੰਤੁਲਿਤ ਢੰਗ ਨਾਲ ਕੰਮ ਕਰ ਰਹੀ ਹੈ। ਅਜਿਹੇ ਫੈਸਲੇ ਜਨਤਾ ਦੇ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰਦੇ ਨੇ। ਐਸਜੀਪੀਸੀ ਪ੍ਰਧਾਨ ਨੇ ਕਿਹਾ ਕਿ ਕਿਸੇ ਵੀ ਲੋਕਤੰਤਰੀ ਪ੍ਰਣਾਲੀ ਵਿੱਚ ਕਾਨੂੰਨ ਅਤੇ ਨਿਆਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਜਦੋਂ ਅਦਾਲਤਾਂ ਤੱਥਾਂ, ਕਾਨੂੰਨ ਅਤੇ ਹਾਲਾਤਾਂ ਦੇ ਆਧਾਰ ਉੱਤੇ ਫੈਸਲਾ ਲੈਂਦੀਆਂ ਨੇ ਤਾਂ ਇਹ ਲੋਕਤੰਤਰ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦੀਆਂ ਨੇ। ਉਹਨਾਂ ਕਿਹਾ ਕਿ Majithia ਮਾਮਲੇ 'ਚ ਸੁਪਰੀਮ ਕੋਰਟ ਦਾ ਫੈਸਲਾ ਉਸ ਨਿਆਇਕ ਸੰਤੁਲਨ ਦੀ ਇੱਕ ਉਦਾਹਰਨ ਹੈ। ਐਡਵੋਕੇਟ ਧਾਮੀ ਨੇ ਅੱਗੇ ਕਿਹਾ ਕਿ ਅਕਾਲੀ ਦਲ ਅਤੇ ਸਿੱਖ ਭਾਈਚਾਰਾ ਹਮੇਸ਼ਾ ਸੰਵਿਧਾਨ ਅਤੇ ਕਾਨੂੰਨ ਅਤੇ ਨਿਆਂਪਾਲਿਕਾ ਦਾ ਸਤਿਕਾਰ ਕਰਦਾ ਹੈ। ਉਹਨਾਂ ਭਰੋਸਾ ਪ੍ਰਗਟ ਕੀਤਾ ਕਿ ਅਦਾਲਤਾਂ ਭਵਿੱਖ 'ਚ ਵੀ ਨਿਰਪੱਖਤਾ ਨਾਲ ਮਾਮਲਿਆਂ ਦੀ ਸੁਣਵਾਈ ਕਰਦੀਆਂ ਰਹਿਣਗੀਆਂ ਅਤੇ ਨਿਆਂ ਪ੍ਰਦਾਨ ਕਰਦੀਆਂ ਰਹਿਣਗੀਆਂ। ਜ਼ਿਕਰਯੋਗ ਹੈ ਕਿ ਬਿਕਰਮ ਸਿੰਘ Majithia ਨੂੰ ਮਿਲੀ ਜ਼ਮਾਨਤ ਨੇ ਪੰਜਾਬ ਦੀ ਰਾਜਨੀਤੀ 'ਚ ਵੀ ਹਲਚਲ ਮਚਾ ਦਿੱਤੀ ਹੈ।
ਨਾਭਾ ਰਿਆਸਤ ਦੇ ਕੁੰਵਰ ਅਭਿਉਦੇ ਪ੍ਰਤਾਪ ਸਿੰਘ ਦੀ ਅੱਜ ਦਸਤਾਰਬੰਦੀ ਦੀ ਰਸਮ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਕਿਹਾ ਕਿ ਸਾਡੇ ਲਈ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਅੱਜ ਫਿਰ 124 ਸਾਲਾਂ ਬਾਅਦ ਦੁਬਾਰਾ ਤੋਂ ਇੱਕ ਚੌਕੜੇ ਵਿੱਚ ਬੈਠ ਕੇ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜੀ ਦੇ ਭੋਗ ਸੰਪੰਨ ਹੋਏ ਅਤੇ ਇਸ ਮੌਕੇ ਦਸਤਾਰਬੰਦੀ ਹੋਈ। ਇਸ ਮੌਕੇ ਕੁੰਵਰ ਅਭਿਉਦੇ ਪ੍ਰਤਾਪ ਸਿੰਘ ਦੇ ਮਾਤਾ ਰਾਣੀ ਪ੍ਰੀਤੀ ਸਿੰਘ ਨੇ ਕਿਹਾ ਕਿ ਅੱਜ ਦੇਸ਼ ਦੀਆਂ ਵੱਡੀਆਂ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ ਅਤੇ ਇਸ ਮੌਕੇ ਉੱਤੇ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਪੰਜਾਬ ਦੇ ਵੱਖ-ਵੱਖ ਸਿਆਸੀ ਆਗੂਆਂ ਨੇ ਇਸ ਸਮਾਗਮ 'ਚ ਸ਼ਿਰਕਤ ਕੀਤੀ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੋਂ ਇਲਾਵਾ ਇਸ ਸਮਾਗਮ 'ਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਪਹੁੰਚੇ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪਹਿਲਾਂ ਪੁਰਾਤਨ ਸਮੇਂ 'ਚ ਪਹਿਲਾਂ ਰਾਜਿਆਂ ਦੇ ਮਹਿਲ ਦੇ ਵਿੱਚ ਇਸ ਤਰ੍ਹਾਂ ਦੀਆਂ ਰੌਣਕਾਂ ਲੱਗਦੀਆਂ ਸਨ, ਜੋ ਅੱਜ ਵੀ ਲੱਗੀਆਂ ਹਨ। ਦਸਤਾਰਬੰਦੀ ਪ੍ਰੋਗਰਾਮ ਸੰਬੰਧੀ ਕੁਲਤਾਰ ਸੰਧਵਾਂ ਨੇ ਸਮੁੱਚੇ ਪਰਿਵਾਰ ਨੂੰ ਵਧਾਈ ਦਿੱਤੀ ਹੈ ਅਤੇ ਉੱਥੇ ਕਿਹਾ ਹੈ ਕਿ 124 ਸਾਲਾਂ ਬਾਅਦ ਮੁੜ ਦੁਬਾਰਾ ਰੌਣਕਾਂ ਲੱਗੀਆਂ। ਬੀਤੇ ਦਿਨ ਹੀ ਕੇਂਦਰ ਸਰਕਾਰ ਦਿੱਤੇ ਬਜਟ ਤੇ ਪ੍ਰਤੀਕਿਰਿਆ ਦਿੰਦੇ ਹੋਏ ਸੰਧਵਾਂ ਨੇ ਕਿਹਾ ਕਿ ਜੋ ਪੰਜਾਬ ਨੂੰ ਬਣਦਾ ਮਾਣ ਦੇਣਾ ਚਾਹੀਦਾ ਸੀ, ਉਹ ਨਹੀਂ ਮਿਲਿਆ। ਸੁਣੋ ਕੀ ਕਹਿਣਾ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦਾ।
ਅੱਜ ਹੀਰਾ ਮਹਿਲ ਨਾਭਾ ਵਿਖੇ ਕੁੰਵਰ ਅਭਿਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਮੌਕੇ ਅਸੀਂ ਪਹੁੰਚੇ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਜਿਸ ਤਰ੍ਹਾਂ ਇਹਨਾਂ ਦੇ ਵਡੇਰਿਆਂ ਨੇ, ਮਹਾਰਾਜਾ ਰਿਪੁਦਮਨ ਸਿੰਘ ਹੋਰਾਂ ਨੇ ਪੰਥ ਦੀ, ਪੰਜਾਬ ਦੀ, ਗੁਰੂ ਘਰ ਦੀ ਸੇਵਾ ਕੀਤੀ, ਉਸੇ ਤਰੀਕੇ ਨਾਲ ਇਹ ਬੱਚਾ ਵੀ ਕਰੇ ਔਰ ਲੰਮੀਆਂ ਉਮਰਾਂ।
ਜਿਵੇਂ ਅਭੀ ਉਹਦੇ ਮਹਾਰਾਜਾ ਰਿਪੁਦਮਨ ਸਿੰਘ ਨੇ ਕਾਲੀ ਪੱਗ ਬੰਨ੍ਹ ਕੇ ਵਿਰੋਧ ਕੀਤਾ ਸੀ ਔਰ ਸਿੱਖ ਮੈਰਿਜ ਐਕਟ ਹੈ ਜਿਹੜਾ, ਉਹਨੂੰ ਲਾਗੂ ਕਰਨ ਲਈ ਪੈਰਵੀ ਕੀਤੀ ਹੈ, ਕੀ ਯੋਗਦਾਨ ਹੈ ਜੀ?
ਦੇਖੋ, ਇਹ ਬਹੁਤ ਵੱਡਾ ਯੋਗਦਾਨ ਆ ਔਰ ਗੁਰੂ ਪੰਥ ਛੋਟਾ ਜਿਹਾ ਵੀ ਜੇ ਕਿਸੇ ਨੇ ਕੋਈ ਚੰਗਾ ਕੰਮ ਕੀਤਾ ਹੋਵੇ ਨਾ, ਉਹਨੂੰ ਸਦੀਆਂ ਤੱਕ ਯਾਦ ਰੱਖਦਾ। ਇਹ ਅੱਜ ਉਸ ਚੀਜ਼ ਦੀ ਉਦਾਹਰਨ ਹੈ।
ਜੀ।
ਉਹਨਾਂ ਨੇ ਗੁਰੂ ਸਾਹਿਬ ਦੇ ਪ੍ਰਤੀ, ਪੰਥ ਦੇ ਪ੍ਰਤੀ ਆਪਦੀ ਜਿਹੜੀ ਨਿਸ਼ਠਾ ਵਿਖਾਈ, ਉਹ ਦੇਖੋ ਅੱਜ ਕਿੰਨੇ ਸਾਲਾਂ ਬਾਅਦ ਵੀ ਉਸੇ ਤਰੀਕੇ ਨਾਲ ਸੰਗਤ ਉਸ ਤਰੀਕੇ ਬੜੇ ਪਿਆਰ ਦੇ ਰਹੀ ਹੈ। ਸੋ ਮੈਂ ਆਸ ਕਰਦਾ ਗੁਰੂ ਸਾਹਿਬ ਮਿਹਰ ਕਰਨਗੇ, ਕੰਵਰ ਅਭਿਉਦੇ ਪ੍ਰਤਾਪ ਸਿੰਘ ਹੋਰੀ ਵੀ ਉਹਨਾਂ ਪਾਏ ਹੋਏ ਪੂਰਨਿਆਂ ਤੇ ਹੀ ਚੱਲਣਗੇ।
ਇਹ ਬਜਟ ਜਿਹੜਾ ਪੇਸ਼ ਹੋਇਆ, ਬਜਟ ਤੇ ਕੀ ਕਹੋਗੇ ਜੀ?
ਦੇਖੋ, ਬਜਟ ਤਾਂ ਇੱਥੋਂ ਪਤਾ ਲੱਗ ਗਿਆ ਵੀ ਜਿਨ੍ਹਾਂ ਲੋਕਾਂ ਨੇ ਬਜਟ ਬਣਾਇਆ ਉਹਨਾਂ ਦਾ ਨਾ ਤਾਂ ਦੇਸ਼ ਨਾਲ ਕੋਈ ਪ੍ਰੇਮ ਹੈ, ਨਾ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਕੁਛ ਕੀਤਾ। ਜੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਨੇ ਜਾਂ ਉਹਨਾਂ ਦੇ ਪੁਰਖਿਆਂ ਨੇ ਕੁਛ ਕੀਤਾ ਹੁੰਦਾ ਤਾਂ ਪੰਜਾਬ ਨੂੰ, ਜਿਹਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਲਈ ਜਾਨਾਂ ਕੁਰਬਾਨ ਕੀਤੀਆਂ, ਇਹਨੂੰ ਅੱਖੀਂ ਓਹਲੇ ਨਾ ਕਰਦੇ, ਅੱਖੀਂ ਓਹਲੇ ਨਾ ਕਰਦੇ।
ਕੀ ਕੀ ਮੰਗ ਕਰਦੇ ਹੋ ਪ੍ਰਧਾਨ ਮੰਤਰੀ ਜੀ ਅੱਗੇ?
ਮੈਂ ਕਹਿੰਦਾ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। ਪੰਜਾਬ ਹੀ ਤਾਂ ਤੁਹਾਡਾ ਫੂਡ ਬਾਸਕਟ ਹੈ। ਪੰਜਾਬ ਨੇ ਤਾਂ ਆਜ਼ਾਦੀ ਲੈ ਕੇ ਦਿੱਤੀ, ਪੰਜਾਬ ਹੀ ਤੁਹਾਡਾ ਅੱਜ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਵਿੱਚ ਰੋਜ਼ ਜਾਨਾਂ।
ਲੁਧਿਆਣਾ ਜ਼ਿਲ੍ਹੇ ਅਧੀਨ ਆਉਂਦੇ ਖੰਨਾ ਦੀ ਨਵੀਂ ਆਬਾਦੀ ਇਲਾਕੇ 'ਚ ਇੱਕ 81 ਸਾਲਾ NRI ਮਹਿਲਾ ਜਗਪਾਲ ਕੌਰ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਤੋਂ ਬਾਅਦ ਇਲਾਕੇ 'ਚ ਡਰ ਦਾ ਮਾਹੌਲ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਲਿਬੜਾ ਬਿਲਡਿੰਗ ਦੇ ਨੇੜੇ ਰਹਿੰਦੀ 81 ਸਾਲਾ NRI ਬਜ਼ੁਰਗ ਮਹਿਲਾ ਦੀ ਅਣਪਛਾਤੇ ਵਿਅਕਤੀਆਂ ਵੱਲੋਂ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ।
ਮ੍ਰਿਤਕਾ ਦੀ ਪਛਾਣ ਜਗਪਾਲ ਕੌਰ ਪਤਨੀ ਸੁਰਜੀਤ ਸਿੰਘ ਵਜੋਂ ਹੋਈ ਹੈ। ਉਹ ਇੱਕ NRI ਸਨ ਅਤੇ ਪੇਸ਼ੇ ਤੋਂ ਰਿਟਾਇਰਡ ਅਧਿਆਪਕ ਸਨ। ਜਾਣਕਾਰੀ ਮੁਤਾਬਕ ਜਗਪਾਲ ਕੌਰ ਅਕਤੂਬਰ 2025 ਵਿੱਚ Canada ਤੋਂ ਭਾਰਤ ਵਾਪਸ ਆਏ ਸਨ ਅਤੇ ਅਪ੍ਰੈਲ ਮਹੀਨੇ ਮੁੜ Canada ਜਾਣ ਦੀ ਤਿਆਰੀ 'ਚ ਸਨ। ਸੂਤਰਾਂ ਅਨੁਸਾਰ ਕਤਲ ਦੀ ਇਸ ਘਟਨਾ ਨੂੰ ਰਾਤ ਦੇ ਸਮੇਂ ਅੰਜਾਮ ਦਿੱਤਾ ਗਿਆ। ਘਰ ਅੰਦਰੋਂ ਬਦਬੂ ਆਉਣ ਅਤੇ ਆਸ-ਪਾਸ ਦੇ ਲੋਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਮ੍ਰਿਤਕਾ ਦੀ ਲਾਸ਼ ਦੇ ਹੱਥ ਅਤੇ ਮੂੰਹ ਬੰਨੇ ਹੋਏ ਸਨ, ਜਿਸ ਤੋਂ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਕਾਤਲਾਂ ਵੱਲੋਂ ਪਹਿਲਾਂ ਉਹਨਾਂ ਨੂੰ ਕਾਬੂ ਕਰਕੇ ਫਿਰ ਹੱਤਿਆ ਕੀਤੀ ਗਈ। ਇਸ ਨਾਲ ਇਹ ਸਪਸ਼ਟ ਹੁੰਦਾ ਹੈ ਕਿ ਵਾਰਦਾਤ ਪੂਰੀ ਯੋਜਨਾ ਅਤੇ ਸੋਚੀ ਸਮਝੀ ਸਾਜ਼ਿਸ਼ ਤਹਿਤ ਕੀਤੀ ਗਈ ਹੈ। ਸੁਣੋ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ।
ਇਹ ਸਗੇ ਮਾਮੀ ਜੀ ਸੀਗੇ ਮੇਰੇ। ਇਹ ਮੈਨੂੰ ਤਾਂ ਸਵੇਰੇ ਫੋਨ ਆਇਆ, ਜਿਹੜੇ ਸਾਡੇ ਇੱਧਰ ਨਾਲ ਰਹਿੰਦੇ ਨੇ ਨਾ ਲੇਡੀਜ਼ ਜੱਸੀ, ਤਾਂ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਵੀਰੇ ਐਂ ਕਰਕੇ ਇਹਨਾਂ ਦੇ ਹੱਥ ਬੰਨੇ ਹੋਏ ਨੇ ਕਿ ਛੇਤੀ ਤੋਂ ਛੇਤੀ ਆ ਜਾਓ। ਫਿਰ ਮੈਂ ਤੇ ਮੇਰੀ ਮਿਸਿਸ ਤੁਰੰਤ ਅਸੀਂ ਆਉਣ ਦੀ ਇੱਥੇ ਕੀਤੀ, ਬਾਅਦ 'ਚ ਆ ਕੇ ਇੱਥੇ ਦੇਖਿਆ ਕਿ ਉਹਨਾਂ ਦੀ ਤਾਂ ਡੈਥ ਹੋਈ ਹੋਈ ਆ। ਫਿਰ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ, ਫਿਰ ਮੌਕੇ 'ਤੇ SSP madam, ਸਾਰੇ ਜਣੇ ਆਪਣੇ ਪ੍ਰਸ਼ਾਸਨ ਆਇਆ ਤੇ ਹੁਣ ਫੋਰੈਂਸਿਕ ਟੀਮ ਵੀ ਆਈ ਹੋਈ ਆ, ਉਹ ਬਾਕੀ ਆਪਣੀ ਤਫਤੀਸ਼ ਕਰ ਰਹੇ ਨੇ। ਜਗਪਾਲ ਕੌਰ ਸੀਗਾ ਇਹ। ਹਾਂਜੀ, ਘਰ ਵਿੱਚ ਇਕੱਲੇ ਰਹਿੰਦੇ ਸੀਗੇ ਇਹ। ਬਾਕੀ ਪਰਿਵਾਰ
ਜਲਾਲਾਬਾਦ ਦੇ ਬਾਹਮਣੀ ਰੋਡ ਰੇਲਵੇ ਫਾਟਕ ਦੇ ਨਜ਼ਦੀਕ ਇੱਕ ਘਰ ਦੇ ਵਿੱਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ, ਤਾਂ ਪਰਿਵਾਰ ਜਦੋਂ ਡੋਲੀ ਲੈ ਕੇ ਘਰ ਪਹੁੰਚਿਆ ਤਾਂ ਨਵੀਂ ਆਈ ਲਾੜੀ ਨੂੰ ਪਰਿਵਾਰ ਦੀਆਂ ਕੁੜੀਆਂ ਆਪਣੇ ਨਾਲ ਡੀਜੇ ਉੱਤੇ ਨਚਾਉਣ ਲਈ ਲੈ ਗਈਆਂ। ਇਸੇ ਦੌਰਾਨ ਗਵਾਂਢ 'ਚ ਰਹਿੰਦੇ ਨੌਜਵਾਨਾਂ ਨੇ ਨੋਟ ਵਾਰਨੇ ਸ਼ੁਰੂ ਕੀਤੇ, ਤਾਂ ਜਦੋਂ ਇਹਨਾਂ ਨੂੰ ਰੋਕਿਆ ਗਿਆ ਤਾਂ ਤਕਰਾਰਬਾਜ਼ੀ ਸ਼ੁਰੂ ਹੋ ਗਈ। ਪਹਿਲਾਂ ਮਾਮੂਲੀ ਤਕਰਾਰ ਹੋਈ, ਬਾਅਦ 'ਚ ਉਕਤ ਵਿਅਕਤੀ ਆਪਣੇ ਹੋਰ ਸਾਥੀਆਂ ਨੂੰ ਲੈ ਕੇ ਮੌਕੇ ਉੱਤੇ ਪਹੁੰਚਿਆ। ਪਹਿਲਾਂ ਇੱਟਾਂ ਰੋੜੇ ਚੱਲੇ ਅਤੇ ਗੱਡੀਆਂ ਦੇ ਸ਼ੀਸ਼ੇ ਭੰਨੇ ਗਏ ਅਤੇ ਬਾਅਦ ਦੇ ਵਿੱਚ ਗੋਲੀ ਚੱਲੀ। ਗੋਲੀ ਦੇ ਦੌਰਾਨ ਡੀਜੇ ਵਾਲੇ ਦੇ ਨਾਲ ਪੈਸੇ ਇਕੱਠੇ ਕਰਨ ਵਾਲਾ ਮੁੰਡਾ ਗੋਲੀ ਦਾ ਸ਼ਿਕਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਸਿਰਫ 300 ਰੁਪਏ ਦਿਹਾੜੀ ਉੱਤੇ ਮੁੰਡਾ ਡੀਜੇ ਵਾਲੇ ਦੇ ਨਾਲ ਕੰਮ ਉੱਤੇ ਆਇਆ ਸੀ। ਗੋਲੀ ਲੱਗਣ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ। ਹਾਲਤ ਨਾਜ਼ੁਕ ਦੇਖਦੇ ਹੋਏ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੁਣੋ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਕੱਲ੍ਹ ਇੱਕ ਲੇਟ ਨਾਈਟ ਸਾਨੂੰ ਇੱਕ ਜਲਾਲਾਬਾਦ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਇੱਕ ਗੁਰਮੁਖ ਸਿੰਘ ਹੈ, ਜਿਹੜਾ ਘਰ ਰੇਲਵੇ ਫਾਟਕ ਬਾਹਮਣੀ ਰੋਡ ਦੇ ਉੱਤੇ ਜਿਹੜਾ ਸਥਿਤ ਹੈ। ਇਹਦੇ ਘਰ ਫੰਕਸ਼ਨ ਚੱਲ ਰਿਹਾ ਸੀਗਾ। ਇਹਦਾ ਬੇਟਾ ਜਸਕਰਨ ਸਿੰਘ ਦੀ ਮੈਰਿਜ ਸੀਗੀ ਤੇ ਉਹ ਮੈਰਿਜ ਕਰਾ ਕੇ ਡੋਲੀ ਲੈ ਕੇ ਘਰ ਆਇਆ ਸੀ ਤੇ ਆ ਕੇ ਉਹ ਭੰਗੜਾ ਵਗੈਰਾ ਪਾ ਰਹੇ ਸੀਗੇ, ਆਪਣਾ ਨੱਚ ਰਹੇ ਸੀਗੇ ਜੀ।
ਇਹਨਾਂ ਦੇ ਘਰ ਦੇ ਨਾਲ ਹੀ ਸਾਜਨ ਪੁੱਤਰ ਕਾਲਾ ਸਿੰਘ, ਉਹ ਵੀ ਨਾਲ ਹੀ ਰਹਿੰਦਾ ਸੀ, ਉਹਨੇ ਵੀ ਵਿਆਹ ਦੇ ਫੰਕਸ਼ਨ ਦੇ ਵਿੱਚ ਜਿਹੜਾ ਪਾਰਟੀਸਪੇਟ ਕੀਤਾ ਸੀਗਾ। ਇਹ ਵੀ ਆ ਕੇ ਨਾਲ ਜਦੋਂ ਨੱਚਣ ਲੱਗ ਪਿਆ ਤੇ ਇਹਨ ਕੋਈ ਉੱਥੇ ਕੋਈ ਗਲਤ ਹਰਕਤ ਕੀਤੀ ਜਾਂ ਉਹਨਾਂ ਨੂੰ ਨਹੀਂ ਪਸੰਦ ਸੀਗਾ, ਉਹਨਾਂ ਨੇ ਇਹਨੂੰ ਸਮਝਾ ਕੇ ਤੇ ਇਹਨੂੰ ਘਰ ਤੋਰਤਾ, ਵੀ ਪਾਰਟੀ ਦੇ ਵਿੱਚੋਂ ਬਾਹਰ ਕਰਤਾ। ਜਿਸ ਗੁੱਸੇ ਵਿੱਚ ਆ ਕੇ ਇਹਨਾਂ ਆਪਦੇ ਜਿਹੜੇ ਸਾਥੀਆਂ ਨੂੰ ਬੁਲਾ ਕੇ ਤੇ ਇਹਨਾਂ ਦੇ ਘਰ ਜਾ ਕੇ ਤੇ ਇਹਨਾਂ ਜਾ ਕੇ ਫਾਇਰਿੰਗ ਕਰ ਦਿੱਤੀ ਤੇ ਉਹਦੇ ਇੱਕ ਜਿਹੜੇ ਮੁੰਡੇ ਦੇ ਲੱਗੀ, ਜਿਹੜਾ ਕਰਮਜੀਤ ਸਿੰਘ ਹੈ, ਜਿਹੜਾ ਘੁਬਾਏ ਦਾ ਰਹਿਣ ਵਾਲਾ ਵਾ। ਇਹ ਕ੍ਰਿਸ਼ਨ ਲਾਲ ਸਿੰਘ ਫਲੀਆਂ ਵਾਲਾ ਵਾ, ਕ੍ਰਿਸ਼ਨ ਲਾਲ ਫਲੀਆਂ ਵਾਲਾ, ਉਹ ਡੀਜੇ ਦਾ ਕੰਮ ਕਰਦਾ, ਉਹਦੇ ਕੋਲ ਇਹ ਮੁੰਡਾ ਕੰਮ ਕਰਦਾ ਵਾ। ਸੋ ਇਹਨੂੰ ਕੱਲ੍ਹ ਰਾਤ ਹੀ ਅਸੀਂ ਜਿਹੜਾ ਮੈਡੀਕਲ ਕਾਲਜ ਫਰੀਦਕੋਟ ਜਿਹੜਾ ਉੱਥੇ ਦਾਖਲ ਕਰਾ ਦਿੱਤਾ ਸੀਗਾ ਤੇ ਅੱਜ ਇਹਦੀ ਸਵੇਰੇ ਮਾਰਨਿੰਗ ਜਿਹੜੀ ਇਹਦੀ ਡੈਥ ਹੋ ਗਈ ਆ। ਸੋ ਇਹਦੇ ਵਿੱਚ ਅਸੀਂ ਰਾਤ ਹੀ ਜਿਹੜਾ ਇਹਨੂੰ ਸਾਜਨ ਨੂੰ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਸੀਗਾ। ਦੂਸਰਿਆਂ ਜਿਹੜੇ ਇਹਦੇ ਸਾਥੀ ਸੀ ਵੀ ਉਹਨਾਂ ਤੱਕ ਵੀ ਜਿਹੜੀ ਸਾਡੀ ਜਿਹੜੀ ਉਹਨਾਂ ਬਾਰੇ ਵੀ ਸਾਨੂੰ ਜਿਹੜਾ ਆਈਡੈਂਟੀਫਾਈ ਹੋ ਗਿਆ, ਉਹਨਾਂ ਨੂੰ ਵੀ ਅਸੀਂ।